ਮੈਨੂੰ ਇਜਾਜ਼ਤ ਸਾਰਾ ਮਾੜਾ ਜਿਹਾ ਪਿੱਛੇ ਮਾਰੀ।
ਪਹਿਲਾਂ ਆਪਣੀ ਵੀਡੀਓ ਲੈ ਲਓ। ਪਹਿਲਾਂ ਆਪਣੀ ਵੀਡੀਓ ਲੈ ਲਓ।
ਚਲੋ ਜੀ, ਬੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, Kulwant Singh ਡਰਾਈਵਰ, ਪਿੰਡ ਕਿਰਤੋਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਪ੍ਰਧਾਨ ਬਠਿੰਡਾ। ਇਹ ਵੀਰ ਜੀ ਅਸੀਂ ਆਏ ਆ ਇੱਥੇ ਪਾਤੜਾਂ ਸ਼ਹਿਰ, ਜਿੱਥੇ ਧਰਨਾ ਲੱਗਾ। ਸਾਡੇ ਨਾਲ ਆ ਭਾਜੀ ਹਾਕਮ ਸਿੰਘ ਜੀ, ਆ ਮੁੰਡਾ ਡਰਾਈਵਰ ਆ ਸੋਨੀ, ਇਹ ਭਾਜੀ ਆ ਵੀਰ ਆਪਣਾ ਨਿਸ਼ਾਨ ਸਿੰਘ ਘਰਿਆਲਾ, ਮਾਝੇ ਦੇ ਮਝੈਲ। ਤੇ ਸੰਗਤ ਸਾਡੇ ਨਾਲ, ਅਸੀਂ 8-10 ਬੰਦੇ ਇੱਥੇ ਆਏ ਆ ਜੀ। ਆਹ ਸੰਗਤ ਵੇਖ ਲਓ ਮੇਰੇ ਭਰਾ, ਇਨਸਾਫ ਲੈਣਾ ਨਾ ਤਾਂ ਇਨਸਾਫ। ਡੈੱਡ ਬੋਡੀਆਂ ਉਹ ਵੇਖੋ ਜੀ ਟਰਾਲੀ 'ਚ ਪਈਆਂ ਵਾ, ਡੈੱਡ ਬੋਡੀਆਂ ਟਰਾਲੀ 'ਚ ਪਈਆਂ ਵੀਰ, ਤੇ ਉਹ ਡੈੱਡ ਬੋਡੀਆਂ ਮਤਲਬ ਉਦਾਂ ਹੀ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਤੇ ਉਹਨਾਂ ਦਾ ਸੰਸਕਾਰ ਨਹੀਂ ਹੁੰਦਾ। ਆ ਉਹਨਾਂ ਦਾ ਬੇਟਾ ਜੀ ਹਰਪ੍ਰੀਤ ਸਿੰਘ ਦਾ, ਹਰਪ੍ਰੀਤ ਸਿੰਘ ਦਾ ਬੇਟਾ ਵਾ, ਆਪਣਾ ਵੀ ਬੱਚਾ ਹੀ ਆ। ਮਹਾਰਾਜ ਚੜ੍ਹਦੀ ਕਲਾ ਇਹਨਾਂ ਨੂੰ ਇਨਸਾਫ ਮਿਲੇ। ਆਪਾਂ ਤੇ ਵੀਰੋ ਤੁਹਾਡੇ ਨਾਲ ਆ, ਭਰਾ ਆਪਣੇ, ਸਾਰਿਆਂ ਦਾ ਸਾਥ ਚਾਹੀਦਾ। ਅਸੀਂ ਤੁਹਾਡੇ ਨਾਲ, ਤੁਸੀਂ ਸਾਡੇ ਨਾਲ ਹੋਣੇ ਚਾਹੀਦੇ ਜੇ, ਫੇਰ ਹੀ ਸਾਥ ਮਿਲੂਗਾ। ਆ ਪਿੰਡ ਦੇ ਆ ਹੋਰ ਸ਼ਹਿਰਾਂ ਦੇ ਲੋਕ ਆਏ ਆ ਇੱਥੇ, ਐਮਐਲਏ ਵੀ ਨੇੜੇ ਆ 6 ਕਿਲੋਮੀਟਰ ਤੋਂ, ਉਹਨੇ ਨਹੀਂ ਪਤਾ ਲਿਆ। 1.5 ਕਿਲੋਮੀਟਰ ਤੋਂ ਆਂਦਾ ਬੱਚਾ, ਕਿਸੇ ਨੇ ਪਤਾ ਨਹੀਂ ਲਿਆ, ਅੱਜ ਤੱਕ ਕੋਈ ਗੱਲਬਾਤ ਨਹੀਂ ਚੱਲੀ। ਉਹ ਬੰਦਾ ਆਂਦਾ ਵੀ ਇੱਥੋਂ ਪਤਾ ਲੱਗਾ ਇਹਨਾਂ ਤੋਂ ਜਾਣਕਾਰੀ ਦਾ ਵੀ ਉਹਨੇ ਆਪਦੀ ਲਾਈ ਸੀ ਦੂਜੀ ਜ਼ਮਾਨਤ, ਜ਼ਮਾਨਤ ਉਹਦੀ ਅੱਜ 3 ਵਜੇ ਰੱਦ ਹੋ ਗਈ ਆ। ਤੇ ਸਾਨੂੰ ਜ਼ਮਾਨਤ ਨੂੰ ਨਾ ਅਸੀਂ ਤਾਂ ਉਹ ਜਿਹੜਾ ਫੈਸਲਾ ਚਾਹੁੰਦੇ ਉਹ ਇਹ ਪਰਿਵਾਰ ਨੂੰ ਪਤਾ ਲੱਗਾ ਵੀ ਇੱਕ ਇੱਕ ਸਰਕਾਰੀ ਨੌਕਰੀ ਤੇ ਮਤਲਬ 1-1 ਕਰੋੜ ਰੁਪਈਆ ਇਹਨਾਂ ਨੂੰ ਮਿਲਣਾ ਚਾਹੀਦਾ ਗਰੀਬਾਂ ਨੂੰ। ਆ ਵੇਖੋ ਹੁਣ ਕਿੰਨੀ ਸੰਗਤ, ਗਰੀਬ ਵਿਚਾਰੇ ਕੰਮ ਛੱਡ ਕੇ ਬੈਠੇ ਆ। ਭਗਵੰਤ ਮਾਨ ਸੁੱਤਾ ਕਿੱਥੇ ਆ? ਕਿਹੜੀ ਨੀਂਦ 'ਚ ਸੁੱਤਾ? ਕੋਈ ਬਿਆਨ ਦਵੇ। ਇੰਨੇ ਘਪਲੇ ਪੰਜਾਬ ਦੇ ਵਿੱਚ ਹੁੰਦੇ ਆ, ਕਈ ਕੁ ਹੋ ਗਏ ਆ, ਇੰਨੀ ਦੁਨੀਆ ਮਰ ਗਈ, ਉਹ ਬੰਦੇ ਨੇ ਗੱਲ ਹੀ ਨਹੀਂ ਅਜੇ ਤੱਕ ਕੀਤੀ। ਅਸੀਂ ਵੀਰੋ ਹੱਥ ਜੋੜ ਕੇ ਬੇਨਤੀ ਕਰਦੇ ਵੀ ਅੱਖਾਂ ਨੂੰ ਇਹਨੇ ਭਗਵੰਤ ਮਾਨ ਨੂੰ ਖੋਲ ਬਈ, ਅੱਖਾਂ ਖੋਲ। ਐਡਾ ਤਗੜਾ ਨੁਕਸਾਨ ਹੋ ਗਿਆ, ਦੋ ਬੰਦੇ ਵਿਚਾਰੇ ਉਹ ਜੇ 25,000 ਰੁਪਏ ਉਹਨਾਂ ਦਾ ਮਹੀਨਾ ਦਾ ਲਾਓ ਤਾਂ ਉਹਨਾਂ 20-20 ਸਾਲ, 25-25 ਸਾਲ ਉਹਨਾਂ ਕੰਮ ਕਰਨਾ ਤੇ ਕਿੰਨੇ ਪੈਸੇ ਬਣਦੇ ਆ? ਕਰੋੜ ਕਰੋੜ ਰੁਪਈਆ ਉਹਨਾਂ ਨੂੰ ਜ਼ਿਆਦਾ ਨਹੀਂਗਾ। ਆ ਬੱਚਿਆਂ ਨੂੰ ਨੌਕਰੀ ਮਿਲਣੀ ਚਾਹੀਦੀ ਆ, ਪੜ੍ਹੇ ਲਿਖੇ ਇੱਕ ਇੱਕ ਪਰਿਵਾਰ ਨੂੰ ਨੌਕਰੀ ਸਰਕਾਰੀ, 1-1 ਕਰੋੜ ਰੁਪਈਆ ਸਰਕਾਰ ਉਹਨਾਂ ਨੂੰ ਐਲਾਨ ਕਰੇ, ਫਿਰ ਅਸੀਂ ਸੰਸਕਾਰ ਕਰਾਂਗੇ, ਨਹੀਂ ਤੇ ਧਰਨਾ ਜਾਰੀ ਰਹੂਗਾ। ਤੇ ਵੀਰੋ ਭਰਾਓ, ਇਹ ਨਾ ਹੋਵੇ ਕਿਤੇ ਸਾਨੂੰ ਨਾ ਦਵਾਈ ਪੀਣ ਤੱਕ ਮਜਬੂਰ ਕਰ ਲਿਓ। ਸਾਡਾ ਸਾਥ ਦਿਓ। ਜਦੋਂ ਅਸੀਂ ਧਰਨੇ ਦਾ ਆਵਾਜ਼ ਦੇਵਾਂਗੇ ਤੁਹਾਨੂੰ, ਜਾਂ ਸਟ੍ਰਾਈਕ ਹੜਤਾਲ ਤੇ ਗੱਡੀਆਂ ਮੇਰੇ ਭਰਾ ਲਾਇਆ ਕਰੋ।
ਠਾਹ ਦੇਣੀ, ਜਿਸ ਤਰ੍ਹਾਂ ਰੋਡਵੇਜ ਵਾਲੇ ਗੱਡੀਆਂ ਲਾਉਂਦੇ, ਇਸ ਤਰ੍ਹਾਂ ਗੱਡੀਆਂ ਲਾਉਣੀਆਂ ਚਾਹੀਦੀਆਂ ਤੁਹਾਨੂੰ। ਜੇ ਤੁਸੀਂ ਸਾਡੇ ਨਾਲ ਨਾ ਖੜੋਤੇ, ਕੁਛ ਨਾ ਆ ਤੇ ਕੱਲੇ ਕੱਲੇ ਕੁੱਟ ਖਾਓਗੇ। ਅੱਜ ਹਰੀਕੇ ਤੁਹਾਡੇ ਭਰਾ ਨੇ ਧਰਨਾ ਸੰਗਤ ਦੇ ਨਾਲ ਰਲ ਕੇ ਲਾਇਆ, ਸੰਗਤ ਨਾਲ ਹੀ ਏਕਾ ਹੁੰਦਾ ਜੇ। ਜੇ ਤੁਸੀਂ ਸੋਚੋਗੇ ਤੇ ਫਿਰ ਤੁਸੀਂ ਕਿਸੇ ਕੱਲਾ ਕੱਲਾ ਫਿਰ ਕੁੱਟ ਖਾਈ ਚੱਲੋ। ਚੋਰੀਆਂ ਇੰਨੀਆਂ ਹੁੰਦੀਆਂ, ਸਰਕਾਰ ਨੂੰ ਵੀ ਚਾਹੀਦਾ ਜਿਹੜਾ ਬੰਦਾ ਰਾਤ ਨੂੰ ਸ਼ਾਮਾਂ ਤੋਂ 7 ਵਜੇ 6 ਵਜੇ ਤੋਂ ਮਗਰੋਂ ਦਾਤਰ ਲੈ ਕੇ ਤੁਰਦਾ, ਉਹਨੂੰ ਗੋਲੀ ਮਾਰਨ ਦਾ ਆਰਡਰ ਦੇਣ। ਚੋਰੀਆਂ ਕਾਹਦੀਆਂ ਹੋਣ? ਤੇ ਕਿਰਪਾਨ ਜਿਹੜਾ ਬੰਦਾ ਅੰਮ੍ਰਿਤਧਾਰੀ ਉਹ ਕਿਰਪਾਨ ਰੱਖ ਸਕਦਾ। ਲੁੱਕੀ ਤਿੱਕੀ ਬੰਦੇ ਲੁੱਟਣ ਤੇ ਹੋ ਗਏ ਆ। ਇਹ ਡਰਾਈਵਰ ਵਿਚਾਰੇ ਕਿੱਥੋਂ ਬੋਲਣਗੇ, ਹੁਣ ਕੀ ਕਰਨਗੇ? ਚੋਰ ਬਣੇ ਆ। ਇਹਨਾਂ ਵਿਚਾਰਿਆਂ ਦਾ ਤਸ਼ੱਦਦ ਇੰਨਾ ਹੋਇਆ ਵਾ, ਤਾਂਹੀਓ ਵਿਚਾਰੇ ਆਪਦੀ ਜਾਨ ਦੇ ਗਏ ਆ। ਤੇ ਉਹ ਮੇਰੇ ਭਰਾ ਟਰਾਲੀ 'ਚ ਮਸ਼ੀਨਾਂ 'ਚ ਲੱਗੇ ਆ ਤੇ ਕੋਈ ਇਨਸਾਫ ਅਜੇ ਮਿਲ ਨਹੀਂ ਦਿਆ, ਕੋਈ ਗੱਲਬਾਤ ਕਿਸੇ ਬੰਨੇ ਸਿਰੇ ਨਹੀਂ ਲੱਗੀ ਤੇ ਪੁਲਿਸ ਉਹਨਾਂ ਨੂੰ ਫੜਦੀ ਨਹੀਂ। ਉਹਦਾ ਲਖਵਿੰਦਰ ਸਿੰਘ, ਉਹਨੂੰ ਪੁਲਿਸ ਫੜੇ, ਅੰਦਰ ਵਾੜੇ ਤੇ ਸਾਨੂੰ ਵੀ ਹੌਸਲਾ ਹੋਵੇ ਤੇ ਬੰਦਿਆਂ ਦੇ ਸੰਸਕਾਰ ਕਰੀਏ। ਇਹ ਥੋੜੀ ਆ ਵੀ ਉਹ ਲਾਰੇ ਲਾਈ ਜਾਣਾ, ਬੰਦੇ ਵਿਹਲੇ ਥੋੜੀ ਆਪਦੇ ਕੰਮ ਕਾਰ ਛੱਡ ਕੇ ਬੈਠੇ ਆ। ਅਸੀਂ ਹੁਣ ਕਿੱਥੋਂ ਮਾਝੇ ਤੋਂ ਆਏ ਵੀਰ, ਇੱਥੋਂ 200-250 ਕਿਲੋਮੀਟਰ ਆ ਸਫ਼ਰ ਤੇ ਸਾਨੂੰ ਪਤਾ ਕਿਸ ਤਰ੍ਹਾਂ ਆਏ ਆ, ਗੱਡੀਆਂ ਕਿਤੇ ਆ, ਅਸੀਂ ਕਿਤੇ ਆ, ਸਾਨੂੰ ਪਤਾ ਹੀ ਕਿਸ ਤਰ੍ਹਾਂ ਆਏ ਆ। ਇਹ ਸਰਕਾਰੀ ਨੌਕਰੀ ਦਾ ਮੁਲਾਜ਼ਮ ਬੰਦਾ ਕਰਕੇ ਫੜ ਨਹੀਂ ਦਿਆ। ਕੀ ਗੱਲ ਆ, ਮਤਲਬ ਇਹਨੂੰ ਕਿਉਂ ਨਹੀਂ? ਇੱਕ ਮੁਲਜ਼ਮ ਹੈ ਬੰਦਾ, ਇੱਕ ਬੰਦਾ ਮੁਲਜ਼ਮ ਹੈ, ਸਰਕਾਰੀ ਨੌਕਰੀ ਦਾ ਮਤਲਬ ਜੇ ਕਰਦਾ ਤੇ ਇਹ ਮੁਲਜ਼ਮ ਗਿਣਿਆ ਗਿਆ ਵਾ। ਕੀ ਪਤਾ ਉਹਨੇ ਕਿੰਨਾ ਕੁ ਉਹਨਾਂ ਨੂੰ ਪਰੇਸ਼ਾਨ ਕੀਤਾ ਸੀ ਬੰਦਿਆਂ ਨੂੰ ਜਿਹੜੇ ਜਾਨ ਦੇ ਗਏ ਆ। ਇਹ ਅੱਜ ਉਹਦੇ ਨਾਲ ਨਹੀਂ, ਕੱਲ ਉਹਦੇ ਨਾਲ, ਸਾਡੇ ਨਾਲ ਵੀ ਹੋ ਸਕਦੀ ਆ। ਮੇਰੇ ਭਰਾ, ਜਦੋਂ ਵੀ ਅਸੀਂ ਤੁਹਾਨੂੰ ਆਵਾਜ਼ ਦੇਵਾਂਗੇ, ਧਰਨਾ ਲਾਉਣਾ, ਹੜਤਾਲ ਕਰਨੀ ਜੇ, ਇੱਕ ਵਾਰੀ ਵੀਡੀਓ ਵੀ ਆਪਦੀਆਂ ਪਾਇਆ ਕਰੋ ਇਕੱਠੇ ਹੋ ਕੇ ਮੇਰੇ ਵੀਰ। ਮੈਂ ਤਾਂ ਜਿੰਨੀਆਂ ਕੁ ਬੇਨਤੀਆਂ ਕਰਦਾ ਹੱਥ ਜੋੜ ਕੇ, ਸਾਡਾ ਸਾਥ ਦਿਓ। ਤੁਹਾਡਾ ਭਰਾ Kulwant Singh ਕਿਰਤੋਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਪ੍ਰਧਾਨ ਬਠਿੰਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।